ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਜ਼ਰ ਹੋ ਗਿਆ ਜੀ ਅੱਜ ਮੈਂ ਤੁਹਾਡੇ ਅੱਗੇ ARORAZ FASHION ਤੋਂ।
ਅੱਜ ਦਾ ਕੀ ਕਰਨਾ, ਤੁਹਾਡਾ ਮੈਂ ਫਾਇਦਾ ਕਰਾਣਾ। ਫਾਇਦਾ ਕਿੱਦਾਂ ਕਰਾਣਾ? ਆਹ ਜਿਹੜੇ ਮੈਂ ਸੂਟ ਕਾਟਨ ਕੱਢੇ ਹੋਏ ਆ ਨਾ, ਬਹੁਤ ਹੀ ਸੁਪੀਰੀਅਰ ਫੈਬਰਿਕ ਹੈਗੇ ਆ ਤੇ ਇਹ ਤੁਹਾਨੂੰ ਉਹ ਰੇਟ ਦੇ ਦੇਣੇ ਆ, ਤੁਸੀਂ ਕਹਿਣਾ ਐਡਾ ਸੁਪੀਰੀਅਰ ਫੈਬਰਿਕ ਹੈ ਨਾ, ਇਹ ਤਾਂ ਮੈਂ ਲੈਸ 'ਚ ਤਾਂ ਦੇ ਰਿਹਾ ਕਿ ਮੇਰੇ ਕੋਲ ਸੈੱਟ 'ਚ ਇੱਕ ਇੱਕ ਪੀਸ ਬਚਿਆ ਹੈ।
ਸਾਰੇ ਹੀ ਦੇ ਦਿਓ। ਜਿੱਦਾਂ ਕਿ ਇਹ ਇੱਕ ਕਲਰ ਹੈਗਾ, ਇਹ ਮੇਰੇ ਕੋਲ ਆਏ ਸੀ ਚਾਰ ਕਲਰ।
ਚਾਰਾਂ 'ਚ ਹੁਣ ਮੇਰੇ ਕੋਲ ਇੱਕ ਕਲਰ ਬਚਿਆ ਹੋਇਆ। ਹੁਣ ਤੁਸੀਂ ਰੇਟ, ਤੁਹਾਨੂੰ ਮੈਂ ਪਹਿਲੇ ਰੇਟ ਦਾ ਦੱਸਦਾ। ਇਹ ਰੇਟ ਦਾ ਸੀ ਆਪਾਂ 1500 ਦਾ ਸੇਲ ਕੀਤਾ ਹੈ, ਹੁਣ ਸਿਰਫ ਤੇ ਸਿਰਫ
ਇਹ ਤੁਹਾਨੂੰ ਦਵਾਂਗਾ ਮੈਂ 1200 ਦੇ ਵਿੱਚ।
ਤੇ ਫੈਬਰਿਕ ਦੇਖਿਓ, ਕਲਰ ਕੰਟਰਾਸਟ ਦੇਖਿਓ, ਬਹੁਤ ਹੀ ਸੋਹਣੇ ਪੀਸ ਹੈਗੇ ਆ। ਦੇਖਿਓ, ਝਾਤੀ ਮਾਰੋ ਇੱਕ ਵਾਰ ਸੂਟ ਵੱਲ, ਲੇਸਾਂ ਲੱਗੀਆਂ ਹੋਈਆਂ, ਡਿਜੀਟਲ ਪਾਕਿਸਤਾਨੀ ਸੂਟ ਹੈ, ਲੌਂਗ ਲੈਂਥ ਦਾ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ, 2.5 2.5 ਮੀਟਰ ਨਾਲ ਸਲਵਾਰਾਂ ਹੈ ਤੇ ਨਾਲ ਜਿਹੜੇ ਦੁਪੱਟੇ ਹੈਗੇ ਆ, ਬਿਲਕੁਲ ਪਿਓਰ ਦੇ ਦੁਪੱਟੇ ਆ, ਦੇਖਿਓ।
ਬਹੁਤ ਹੀ ਸੁਪੀਰੀਅਰ ਫੈਬਰਿਕ ਹੈਗਾ ਜੀ, ਇੰਨੇ ਦਾ ਸੂਟ ਕੋਈ ਮਾੜਾ ਨਹੀਂ। ਆ ਪੀਸ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ ਮੈਂ 1200 ਦਾ।
ਆ ਦੇਖੋ, ਐ ਨਾ ਫਾਇਦਾ ਤੁਹਾਡਾ। ਚਲੋ ਅੱਗੇ, ਇੰਨੇ ਚ ਨਹੀਂ ਬਸ ਕਰਨਾ, ਆਪਾਂ ਤੁਹਾਨੂੰ ਹੋਰ ਪੀਸ ਦਿਖਾਉਂਦੇ ਆ। ਹੁਣ ਆ ਦੇਖੋ, ਇੱਕ ਆ ਗਿਆ ਜੈਪੁਰੀ ਪੀਸ। ਇਹ ਪੀਸ ਵੱਲ ਝਾਤੀ ਮਾਰਿਓ, ਸੂਟ ਬਹੁਤ ਸੋਹਣਾ ਜੇ ਔਰ ਫੈਬਰਿਕ ਬਿਲਕੁਲ ਹੈਗੀ ਪਿਓਰ ਕਾਟਨ।
ਇਹ ਆ ਜਾਣੀ ਹੈ ਜੀ ਜੈਪੁਰੀ ਕਾਟਨ। ਲੈਂਥਾਂ ਦੇਖੋ, ਫੁੱਲ ਲੈਂਥਾਂ 46 47 ਤੱਕ ਫੁੱਲ ਲੈਂਥ ਬਣੇਗੀ। ਗਲਾ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ।
ਐਮਬ੍ਰੋਇਡਰੀ ਹੈਗੀ ਪੂਰੀ, ਬਹੁਤ ਪਿਆਰਾ ਗਲਾ ਹੈਗਾ ਜੀ। ਤੇ ਇਸ ਨਾਲ ਹੈਗਾ ਪਿਓਰ ਦਾ ਦੁਪੱਟਾ, ਉਹ ਵੀ ਹੈਂਡ ਪੇਂਟ ਸਾਰਾ ਸ਼ੇਡਡ ਦੁਪੱਟਾ। ਦੁਪੱਟਾ ਵੀ ਹੈਗਾ ਖੁੱਲਾ ਸਾਰਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੇ। ਪੀਸ ਹੈਗਾ ਹੀ 1600 ਦਾ, ਬਟ ਆਪਾਂ ਫੇਰ ਇਹ ਤੁਹਾਨੂੰ ਦੇਣਾ
ਤੇ ਸਿਰਫ 1200 ਦਾ। ਆਪਾਂ 1200 ਤੋਂ ਉੱਪਰ ਨਹੀਂ ਜਾਣਾਗਾ, ਰੇਟ ਤੁਹਾਨੂੰ ਇਹੀ ਦੇਣਾ।
ਅੱਗੇ ਆ ਜਾਣੀ ਹੈ ਨਾਲ 2.5 ਮੀਟਰ ਦੀ ਸਲਵਾਰ ਔਰ ਕਾਟਨ ਦੀ, ਬਹੁਤ ਸੋਹਣਾ ਫੈਬਰਿਕ ਹੈਗਾ। ਦੇਖੋ ਕਿੰਨਾ ਸੋਹਣਾ ਹੈ, ਹੈ ਨਾ ਤੁਹਾਡੇ ਮਤਲਬ ਦਾ ਕਲਰ। ਆਰਡਰ ਸਿਰਫ 1200 ਚ, ਤੇ ਨਹੀਂ ਬਸ ਕਰਨਾ। ਲਓ ਹੁਣ ਅੱਗੇ ਇੱਕ ਹੋਰ ਸੋਹਣਾ ਪੀਸ ਆ ਗਿਆ ਜੀ।
ਆਹ ਦੇਖੋ, ਡਿਜ਼ਾਈਨਰ ਪੀਸ ਹੈ ਜੀ, ਬਹੁਤ ਸੋਹਣਾ। ਬੇਸ ਆਣਾ ਸਾਰਾ ਡਿਜੀਟਲ। ਕਲਰ ਦੇਖੋ ਕਿੱਡਾ ਘੈਂਟ ਕਲਰ ਹੈਗਾ ਜੀ।
ਨੇਵੀ ਬਲੂ ਕਲਰ ਆਣਾ। ਆ ਦੇਖੋ, ਉੱਪਰ ਸਾਰੀ ਹੋਈ ਹੈ ਸਿਵੋਸਕੀ, ਡਿਜੀਟਲ ਪ੍ਰਿੰਟ ਹੈਗਾ ਨਾਲ, ਫਰੰਟ ਬੈਕ ਐਸੇ ਤਰ੍ਹਾਂ ਹੀ ਪ੍ਰਿੰਟ ਆਏਗਾ ਤੇ ਇਸ ਨਾਲ ਲੱਗੀ ਹੈ
ਬਹੁਤ ਹੀ ਸੁਪੀਰੀਅਰ ਕਾਟਨ ਦੀ ਸਲਵਾਰ ਔਰ ਲੌਂਗ ਲੈਂਥ ਦਾ ਪੀਸ ਹੈ ਜੀ, ਕਿਸੇ ਦਾ ਵੀ ਬਣ ਸਕਦਾ। ਆ
ਦੇਖਿਓ, ਸਲੀਵਸ ਤੇ ਵੀ ਇਸੇ ਤਰ੍ਹਾਂ ਹੀ ਪ੍ਰਿੰਟ ਆਣਾ, ਕਲਰ ਬਲੂ ਤੇ ਨਾਲ ਆ ਗਿਆ ਜੀ ਪਿਓਰ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈਗਾ, ਖੁੱਲਾ ਡੁੱਲਾ ਪੰਜਾਬੀ ਦੁਪੱਟਾ। ਪ੍ਰਾਈਸ ਰੇਂਜ ਇਹ ਵੀ ਸਿਰਫ ਦਵਾਂਗੇ ਆਪਾਂ ਸਿਰਫ ਤੇ ਸਿਰਫ 1200 ਦਾ। ਹਾਂਜੀ, ਹੈ ਸੀ ਨਾ ਬਲੂ ਸੂਟ ਸੋਹਣਾ।
ਹੁਣ ਅੱਗੇ ਆ ਗਿਆ ਜੀ ਸਪੈਸ਼ਲ ਲੇਸਾਂ ਵਾਲਾ ਸੂਟ।
ਪਾਕਿਸਤਾਨੀ ਸਟਾਈਲ ਹੈ, ਪਿਓਰ ਕਾਟਨ ਦਾ ਫੈਬਰਿਕ ਆਣਾ। ਲੇਸਾਂ ਦੇਖੋ ਕਿੱਡੀਆਂ ਸੋਹਣੀਆਂ ਲੱਗੀਆਂ ਹੋਈਆਂ, ਪੂਰਾ ਲੌਂਗ ਲੈਂਥ ਦਾ ਪੀਸ ਹੈ, ਲੇਸਾਂ ਬਹੁਤ ਸੋਹਣੀਆਂ, ਬੁਟੀਕ ਵਰਕ ਹੋਇਆ ਹੋਇਆ। ਗਲਾ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ, ਪਿਓਰ ਕਾਟਨ ਦਾ ਫੈਬਰਿਕ ਹੈਗਾ ਜੀ, ਡਿਜੀਟਲ ਪ੍ਰਿੰਟ।
ਤੇ ਇਸ ਦੇ ਨਾਲ ਆਇਆ ਸ਼ਿਫੋਨ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਸਾਰਾ ਹੈਂਡ ਪੇਂਟ ਤੇ ਫੋਰ ਸਾਈਡ ਪੂਰਾ ਬਾਰਡਰ ਹੈਗਾ।
ਬਹੁਤ ਸੋਹਣਾ ਪੀਸ ਹੈਗਾ ਜੀ। ਗਲਾ ਦੇਖੋ ਕਿੱਡਾ ਸੋਹਣਾ ਬਣਿਆ ਹੋਇਆ, ਬਿਲਕੁਲ ਡਿਜ਼ਾਈਨਰ ਤੇ ਨਾਲ ਬਾਟਮ ਦਾ ਫੈਬਰਿਕ ਹੈਗਾ ਜੀ 2.5 ਮੀਟਰ ਕਾਟਨ ਦਾ। ਔਰ ਪੀਸ ਇਹ ਵੀ ਸਿਰਫ ਤੁਹਾਨੂੰ ਦੇਣਾ ਜੀ 1200 ਦਾ, ਓਨਲੀ 1200। ਆ ਜਾਓ ਜੀ ਨੈਕਸਟ ਤੇ, ਨੈਕਸਟ ਆਏਗਾ
ਮਸਲੀਨ ਕਾਟਨ ਦਾ ਫੈਬਰਿਕ ਆਇਆ ਜੀ, ਬਹੁਤ ਸੁਪੀਰੀਅਰ। ਇਹ ਵੀ ਮੇਰੇ ਕੋਲ ਸਿੰਗਲ ਕਲਰ ਬਚਿਆ ਹੈ ਜੀ।
ਤਾਂ ਹੀ ਰੇਂਜ ਤੁਹਾਨੂੰ ਇੰਨੀ ਨੋਮੀਨਲ ਦੇਣੀ ਹੈ ਜੀ, ਬਿਲਕੁਲ ਡਿਸਕਾਊਂਟਡ ਪੀਸ ਹੈਗਾ।
ਲੌਂਗ ਲੈਂਥ ਦਾ ਪੀਸ ਹੈ, ਬਿਲਕੁਲ ਪਿਓਰ ਡਿਜੀਟਲ ਆਏਗਾ, ਮਸਲੀਨ ਕਾਟਨ ਦਾ ਫੈਬਰਿਕ, ਸੁਪੀਰੀਅਰ ਫੈਬਰਿਕ ਹੈਗਾ। ਇਹ ਸਾਰਾ ਉੱਪਰ ਹੋਇਆ ਧਾਗੇ ਦਾ ਕੰਮ ਹਾਈਲਾਈਟਡ। ਬਿਲਕੁਲ ਲੈਂਥ 47 ਤੱਕ ਰੈਡੀ ਹੈ ਜੀ, ਕਿਸੇ ਦਾ ਵੀ ਬਣ ਸਕਦਾ। ਤੇ ਨਾਲ ਆਏਗੀ 2.5 ਮੀਟਰ ਸਲਵਾਰ ਖੁੱਲੀ ਡੁੱਲੀ, ਤੇ ਦੁਪੱਟਾ ਜਿਹੜਾ ਹੈਗਾ ਜੀ, ਇਹਦੇ ਨਾਲ ਹੈਗਾ ਪਿਓਰ ਦਾ ਪ੍ਰਿੰਟਡ ਦੁਪੱਟਾ, ਖੁੱਲਾ ਡੁੱਲਾ ਦੁਪੱਟਾ। ਆ ਦੇਖਿਓ, ਕਲਰ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਕਲਰ ਹੈਗਾ ਜੀ। ਸੂਟ ਸਟ੍ਰੇਟ ਕਰਕੇ ਦਿਖਾਣਾ, ਬਹੁਤ ਹੀ ਗ੍ਰੇਸਫੁਲ ਪੀਸ ਹੈਗਾ ਜੀ, ਲੌਂਗ ਲੈਂਥ ਦਾ ਪੀਸ ਹੈਗਾ। ਆ ਦੇਖਿਓ।
ਸਾਡਾ ਐਡਰੈਸ ਹੈ ਜੀ ਅਰੋੜਾ ਫੈਸ਼ਨ, 1 ਨੰਬਰ ਦੁਕਾਨ ਹੈ ਜੀ, ਸਹਿਜ ਐਨਕਲੇਵ ਮਾਰਕੀਟ, ਮਜੀਠਾ ਰੋਡ, ਅੰਮ੍ਰਿਤਸਰ, ਨੇੜੇ ਪੈਂਦੀ ਜੀ ਮੋਂਗਾ ਬੇਕਰੀ।
ਛੇਤੀ ਛੇਤੀ ਬੁੱਕ ਕਰਾਓ ਜੀ, ਆਫਰ ਦਾ ਫਾਇਦਾ ਲਓ।